ਕਿ ਪਿੰਡਾਂ 'ਚ ਏਕਾ ਰੱਖਿਆ ਕਰੋ, ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾਓ। ਵੋਟਾਂ ਤਾਂ 15-20 ਦਿਨ ਰੌਲਾ ਪੈਂਦਾ, ਜਿਹਦੇ ਨਾਲ ਮਰਜ਼ੀ ਹੋ ਜਾਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ, ਲੋਕਤੰਤਰਿਕ ਤੁਹਾਡਾ ਹੱਕ ਹੈ। ਆਪਾਂ ਤਾਂ ਇੱਕ ਦੂਜੇ ਦੇ ਬਰਾਤਾਂ ਹੀ ਚੜ੍ਹਨੋਂ ਹਟ ਗਏ। ਇਹ ਯਾਰ ਅਕਾਲੀ ਨੇ, ਕਾਂਗਰਸੀ ਨੇ, ਆਮ ਆਦਮੀ ਪਾਰਟੀ ਵਾਲੇ ਨੇ, ਇੱਕ ਦੂਜੇ ਦੇ ਭੋਗਾਂ ਤੇ ਜਾਣੋਂ ਹਟ ਗਏ ਅਫਸੋਸਾਂ 'ਚ। ਸੋ ਐਥਲੈਟਿਕਸ ਵੀ ਸ਼ੁਰੂ ਹੋ ਗਈ ਲੜਕੀਆਂ ਦੀ, ਲੜਕੀਆਂ ਦੀ ਹਾਕੀ ਵੀ, ਲੜਕਿਆਂ ਦੀ ਹਾਕੀ ਵੀ, ਊਠਾਂ ਦੀ ਦੌੜ, ਫਿਰ ਸੁਹਾਗਾ ਦੌੜ ਵੀ ਹੋਈ ਇੱਥੇ। ਸੋ ਇੰਨੀਆਂ ਪ੍ਰਾਪਤੀਆਂ ਵਾਲਾ ਜਿਹੜਾ ਇਹ ਮਿੰਨੀ ਓਲੰਪਿਕਸ ਕਹਿੰਦੇ ਆ ਜਿਹਨੂੰ ਪਿੰਡਾਂ ਦਾ, ਇਹ ਡਿਸਕਵਰੀ ਚੈਨਲ ਤੇ ਮੈਂ ਦੇਖਿਆ ਹੋਇਆ, ਜਿਹੜੀ ਡਾਕੂਮੈਂਟਰੀ ਆਈ ਸੀ, BBC ਤੇ ਡਾਕੂਮੈਂਟਰੀ ਆਈ ਸੀ। ਇਹ ਵੱਡਾ ਟੂਰਨਾਮੈਂਟ ਹੈ, ਪੰਜਾਬ ਦਾ ਸਭ ਤੋਂ ਵੱਡਾ ਟੂਰਨਾਮੈਂਟ ਹੈ ਜਿੱਥੇ ਅੱਜ ਤੁਸੀਂ ਖੜੇ ਹੋ, ਕਿਉਂਕਿ ਜਿਹੜੀ ਐਸੋਸੀਏਸ਼ਨ ਹੈ ਸਪੋਰਟਸ ਦੀ, ਪਿੰਡ ਦੇ ਲੋਕਾਂ ਦਾ ਏਕਾ ਹੈ, ਉਹ ਇੱਕ ਦੂਜੇ ਨਾਲ ਪ੍ਰਧਾਨਗੀਆਂ ਜਾਂ ਕੁਰਸੀਆਂ ਦੀ ਦੌੜ 'ਚ ਨਹੀਂ ਪੈਂਦੇ। ਇਹੀ ਕਾਰਨ ਹੈ ਇਸ ਖੇਡਾਂ ਦੀ ਕਾਮਯਾਬੀ ਦਾ। ਮੈਂ ਵੀ ਕਹਿੰਦਾ ਹਰ ਥਾਵੇਂ ਜਾ ਕੇ ਕਿ ਪਿੰਡਾਂ 'ਚ ਏਕਾ ਰੱਖਿਆ ਕਰੋ, ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾਓ। ਵੋਟਾਂ ਤਾਂ 15-20 ਦਿਨ ਰੌਲਾ ਪੈਂਦਾ, ਜਿਹਦੇ ਨਾਲ ਮਰਜ਼ੀ ਹੋ ਜਾਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ, ਲੋਕਤੰਤਰਿਕ ਤੁਹਾਡਾ ਹੱਕ ਹੈ, ਪਰ 350 ਦਿਨ ਤੱਕ ਘੱਟੋ ਘੱਟ ਇਕੱਠੇ ਰਿਹਾ ਕਰੋ ਨਾ ਪਿੰਡ 'ਚ। ਆਪਾਂ ਤਾਂ ਇੱਕ ਦੂਜੇ ਦੇ ਬਰਾਤਾਂ ਹੀ ਚੜ੍ਹਨੋਂ ਹਟ ਗਏ। ਇਹ ਯਾਰ ਅਕਾਲੀ ਨੇ, ਕਾਂਗਰਸੀ ਨੇ, ਆਮ ਆਦਮੀ ਪਾਰਟੀ ਵਾਲੇ ਨੇ, ਇੱਕ ਦੂਜੇ ਦੇ ਭੋਗਾਂ ਤੇ ਜਾਣੋਂ ਹਟ ਗਏ ਅਫਸੋਸਾਂ 'ਚ। ਇਹ ਝਾੜੂ ਵਾਲੇ ਨੇ, ਤੱਕੜੀ ਵਾਲੇ ਨੇ, ਪੰਜੇ ਵਾਲੇ ਨੇ। ਆਪਾਂ ਪਿੰਡਾਂ ਦੇ ਵਿੱਚ ਏਕਾ ਰੱਖਣਾ, ਉਹੀ ਪਿੰਡ ਕਾਮਯਾਬ ਨੇ ਜਿੱਥੇ ਏਕਾ ਹੈ। ਏਕਾ ਰੱਖੋ ਸਾਰੇ ਇਕੱਠੇ, ਟੂਰਨਾਮੈਂਟ ਇਕੱਠੇ ਕਰਾਓ। ਕਈ ਪਿੰਡਾਂ 'ਚ ਟੂਰਨਾਮੈਂਟ ਤਿੰਨ ਤਿੰਨ ਹੋਣ ਲੱਗ ਗਏ, ਟੂਰਨਾਮੈਂਟ ਵੀ ਪਾਰਟੀਆਂ ਦੇ ਨਾਂ ਤੇ ਹੋਣ ਲੱਗ ਗਏ, ਐਦਾਂ ਚੰਗਾ ਨਹੀਂ ਲੱਗਦਾ। ਸੋ ਜੇ ਇੱਕੋ ਹੀ ਟੂਰਨਾਮੈਂਟ ਹੋ ਜੇ, ਉਹੀ ਵੱਡਾ ਹੋ ਜੇ, ਸਾਰਿਆਂ ਨੂੰ ਨੁਮਾਇੰਦਗੀ ਮਿਲ ਜੇ। ਕਿ ਪਿੰਡਾਂ 'ਚ ਏਕਾ ਰੱਖਿਆ ਕਰੋ, ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾਓ। ਵੋਟਾਂ ਤਾਂ 15-20 ਦਿਨ ਰੌਲਾ ਪੈਂਦਾ, ਜਿਹਦੇ ਨਾਲ ਮਰਜ਼ੀ ਹੋ ਜਾਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ, ਲੋਕਤੰਤਰਿਕ ਤੁਹਾਡਾ ਹੱਕ ਹੈ। ਆਪਾਂ ਤਾਂ ਇੱਕ ਦੂਜੇ ਦੇ ਬਰਾਤਾਂ ਹੀ ਚੜ੍ਹਨੋਂ ਹਟ ਗਏ। ਇਹ ਯਾਰ ਅਕਾਲੀ ਨੇ, ਕਾਂਗਰਸੀ ਨੇ, ਆਮ ਆਦਮੀ ਪਾਰਟੀ ਵਾਲੇ ਨੇ, ਇੱਕ ਦੂਜੇ ਦੇ ਭੋਗਾਂ ਤੇ ਜਾਣੋਂ ਹਟ ਗਏ ਅਫਸੋਸਾਂ 'ਚ। ਸੋ ਐਥਲੈਟਿਕਸ ਵੀ ਸ਼ੁਰੂ ਹੋ ਗਈ ਲੜਕੀਆਂ ਦੀ, ਲੜਕੀਆਂ ਦੀ ਹਾਕੀ ਵੀ, ਲੜਕਿਆਂ ਦੀ ਹਾਕੀ ਵੀ, ਊਠਾਂ ਦੀ ਦੌੜ, ਫਿਰ ਸੁਹਾਗਾ ਦੌੜ ਵੀ ਹੋਈ ਇੱਥੇ। ਸੋ ਇੰਨੀਆਂ ਪ੍ਰਾਪਤੀਆਂ ਵਾਲਾ ਜਿਹੜਾ ਇਹ ਮਿੰਨੀ ਓਲੰਪਿਕਸ ਕਹਿੰਦੇ ਆ ਜਿਹਨੂੰ ਪਿੰਡਾਂ ਦਾ, ਇਹ ਡਿਸਕਵਰੀ ਚੈਨਲ ਤੇ ਮੈਂ ਦੇਖਿਆ ਹੋਇਆ, ਜਿਹੜੀ ਡਾਕੂਮੈਂਟਰੀ ਆਈ ਸੀ, BBC ਤੇ ਡਾਕੂਮੈਂਟਰੀ ਆਈ ਸੀ। ਇਹ ਵੱਡਾ ਟੂਰਨਾਮੈਂਟ ਹੈ, ਪੰਜਾਬ ਦਾ ਸਭ ਤੋਂ ਵੱਡਾ ਟੂਰਨਾਮੈਂਟ ਹੈ ਜਿੱਥੇ ਅੱਜ ਤੁਸੀਂ ਖੜੇ ਹੋ, ਕਿਉਂਕਿ ਜਿਹੜੀ ਐਸੋਸੀਏਸ਼ਨ ਹੈ ਸਪੋਰਟਸ ਦੀ, ਪਿੰਡ ਦੇ ਲੋਕਾਂ ਦਾ ਏਕਾ ਹੈ, ਉਹ ਇੱਕ ਦੂਜੇ ਨਾਲ ਪ੍ਰਧਾਨਗੀਆਂ ਜਾਂ ਕੁਰਸੀਆਂ ਦੀ ਦੌੜ 'ਚ ਨਹੀਂ ਪੈਂਦੇ। ਇਹੀ ਕਾਰਨ ਹੈ ਇਸ ਖੇਡਾਂ ਦੀ ਕਾਮਯਾਬੀ ਦਾ। ਮੈਂ ਵੀ ਕਹਿੰਦਾ ਹਰ ਥਾਵੇਂ ਜਾ ਕੇ ਕਿ ਪਿੰਡਾਂ 'ਚ ਏਕਾ ਰੱਖਿਆ ਕਰੋ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾਓ, ਵੋਟਾਂ ਤਾਂ 15-20 ਦਿਨ ਰੌਲਾ ਪੈਂਦਾ, ਜਿਹਦੇ ਨਾਲ ਮਰਜ਼ੀ ਹੋ ਜਾਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ, ਲੋਕਤੰਤਰਿਕ ਤੁਹਾਡਾ ਹੱਕ ਹੈ, ਪਰ 350 ਦਿਨ ਤੱਕ ਘੱਟੋ ਘੱਟ ਇਕੱਠੇ ਰਿਹਾ ਕਰੋ ਨਾ ਪਿੰਡ 'ਚ। ਆਪਾਂ ਤਾਂ ਇੱਕ ਦੂਜੇ ਦੇ ਬਰਾਤਾਂ ਹੀ ਚੜ੍ਹਨੋਂ ਹਟ ਗਏ। ਇਹ ਯਾਰ ਅਕਾਲੀ ਨੇ, ਕਾਂਗਰਸੀ ਨੇ, ਆਮ ਆਦਮੀ ਪਾਰਟੀ ਵਾਲੇ ਨੇ, ਇੱਕ ਦੂਜੇ ਦੇ ਭੋਗਾਂ ਤੇ ਜਾਣੋਂ ਹਟ ਗਏ ਅਫਸੋਸਾਂ 'ਚ। ਇਹ ਝਾੜੂ ਵਾਲੇ ਨੇ, ਤੱਕੜੀ ਵਾਲੇ ਨੇ, ਪੰਜੇ ਵਾਲੇ ਨੇ। ਆਪਾਂ ਪਿੰਡਾਂ ਦੇ ਵਿੱਚ ਏਕਾ ਰੱਖਣਾ, ਉਹੀ ਪਿੰਡ ਕਾਮਯਾਬ ਨੇ ਜਿੱਥੇ ਏਕਾ ਹੈ। ਏਕਾ ਰੱਖੋ ਸਾਰੇ ਇਕੱਠੇ, ਟੂਰਨਾਮੈਂਟ ਇਕੱਠੇ ਕਰਾਓ। ਕਈ ਪਿੰਡਾਂ 'ਚ ਟੂਰਨਾਮੈਂਟ ਤਿੰਨ ਤਿੰਨ ਹੋਣ ਲੱਗ ਗਏ, ਟੂਰਨਾਮੈਂਟ ਵੀ ਪਾਰਟੀਆਂ ਦੇ ਨਾਂ ਤੇ ਹੋਣ ਲੱਗ ਗਏ, ਐਦਾਂ ਚੰਗਾ ਨਹੀਂ ਲੱਗਦਾ। ਸੋ ਜੇ ਇੱਕੋ ਹੀ ਟੂਰਨਾਮੈਂਟ ਹੋ ਜੇ, ਉਹੀ ਵੱਡਾ ਹੋ ਜੇ, ਸਾਰਿਆਂ ਨੂੰ ਨੁਮਾਇੰਦਗੀ ਮਿਲ ਜੇ।